ਰਾਮ ਨੂੰ ਜਪਣਾ। ਰਾਮ ਦਾ ਭਾਵ ਰਮਿਆ ਹੋਇਆ, ਉਹ ਅਕਾਲ ਪੁਰਖ ਵਾਹਿਗੁਰੂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਪੜ੍ਹੋ ਤਾਂ ਸਾਹਿਬ ਜੀ ਜ਼ਿਕਰ ਕਰਦੇ ਨੇ, ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। ਸਾਰਾ ਜਗਤ ਰਾਮ ਰਾਮ ਕਰ ਰਿਹਾ ਹੈ, ਪਰ ਰਾਮ ਮਿਲ ਨਹੀਂ ਰਿਹਾ। ਅੰਦਰ ਦੀ ਭਾਵਨਾ ਨਹੀਂ ਬਣ ਰਹੀ, ਦਿਲੋਂ ਪਿਆਰ ਨਹੀਂ ਬਣ ਰਿਹਾ, ਕੇਵਲ ਜ਼ੁਬਾਨ ਉੱਚਾ ਕੂਕ ਰਹੀ ਹੈ, ਅੰਦਰ ਉਸ ਗੱਲ ਦੀ ਚੇਟਕ ਨਹੀਂ ਲੱਗ ਰਹੀ। ਜਿਵੇਂ ਸਾਹਿਬ ਜੀ ਫਰਮਾਉਂਦੇ ਨੇ, ਮੁੱਲਾ ਮੁਨਾਰੇ ਕਿਆ ਚੜ੍ਹੈ, ਸਾਈਂ ਨਾ ਬਹਿਰਾ ਹੋਏ। ਹੇ ਮੁੱਲਾ, ਤੂੰ ਅਜ਼ਾਨ ਦਿੰਦਾ ਹੈ, ਅੱਲਾਹੂ ਅਕਬਰ, ਤੇ ਸਵਾਲ ਕਰਦੇ ਨੇ ਭਗਤ ਜੀ, ਕਹਿੰਦੇ ਵੀ ਕੀ ਰੱਬ ਬਹਿਰਾ ਹੈ, ਬੋਲਾ ਹੈ, ਕਿ ਉਹਨੂੰ ਪਤਾ ਨਹੀਂ ਲੱਗਦਾ? ਰੱਬ ਸੁਣਦਾ ਹੈ, ਸਦ ਸੁਣਦਾ ਸਦ ਵੇਖਦਾ, ਸ਼ਬਦ ਰਿਆ ਭਰਪੂਰ। ਸਾਹਿਬ ਲਿਖਦੇ ਨੇ ਵੀ ਸਦਾ ਸੁਣਦਾ ਹੈ, ਸਦਾ ਹੀ ਦੇਖਦਾ ਉਹ ਸਾਨੂੰ। ਪਰ ਅਜ਼ਾਨ ਦੇਣ ਵਾਲਾ ਜਗਾਉਣਾ ਚਾਹੁੰਦਾ ਏ, ਹੋਕਾ ਦੇ ਕੇ ਵੀ ਭਾਈ ਨਮਾਜ਼ ਦਾ ਵਕਤ ਹੋ ਗਿਆ ਏ। ਤਿਵੇਂ ਸਾਹਿਬ ਆਖਦੇ ਆ, ਮੁੱਲਾ ਮੁਨਾਰੇ ਕਿਆ ਚੜ੍ਹੈ, ਸਾਈਂ ਨਾ ਬਹਿਰਾ ਹੋਏ, ਜਾਂ ਕਾਰਨ ਤੂੰ ਬਾਂਗ ਦੇ ਦਿਲ ਹੀ ਭੀਤਰ ਜੋਏ। ਜਿਹਦੇ ਖਾਤਰ ਤੂੰ ਬਾਂਗ ਦੇ ਰਿਹਾ, ਉਹ ਤੇਰੇ ਹਿਰਦੇ ਦੇ ਅੰਦਰ ਹੀ ਵਿਰਾਜਿਆ ਹੋਇਆ ਹੈ। ਪਰ ਸਾਹਿਬ ਆਖਦੇ ਆ, ਮੂੜੇ ਰਾਮ ਜਪੋ ਗੁਣਸਾਰ। ਹੇ ਮੂਰਖ, ਕਿਉਂ ਨਹੀਂ ਰਾਮ ਨੂੰ ਜਪਦਾ? ਰਾਮ ਦਾ ਭਾਵ ਰਮਿਆ ਹੋਇਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਰਾਜੇ ਦਸ਼ਰਥ ਦੇ ਪੁੱਤਰ ਦਸ਼ਰਥ ਨੰਦਨ ਅਯੋਧਿਆ ਪਤੀ ਸ਼੍ਰੀ ਰਾਮਚੰਦਰ ਜੀ ਦਾ ਜ਼ਿਕਰ ਹੈ, ਜਿਸ ਵਿੱਚ ਸਾਹਿਬ ਬਾਣੀ ਵਿੱਚ ਵਚਨ ਵਰਦੇ ਨੇ, ਰੋਵੈ ਰਾਮ ਨਿਕਾਲਾ ਭਇਆ, ਸੀਤਾ ਲਛਮਣ ਵਿਛੜ ਗਿਆ। ਕਿ ਦਸ਼ਰਥ ਦੇ ਪੁੱਤਰ ਦਸ਼ਰਥ ਨੰਦਨ ਅਯੋਧਿਆ ਪਤੀ ਸ਼੍ਰੀ ਰਾਮਚੰਦਰ ਜੀ, ਜਦੋਂ ਉਹਨਾਂ ਦੀ ਪਤਨੀ ਦਾ ਤੇ ਭਰਾ ਦਾ ਵਿਛੋੜਾ ਪੈਂਦਾ ਹੈ, ਤਦੋਂ ਉਹ ਰੋਂਦੇ ਨੇ, ਦੁੱਖ ਹੁੰਦਾ ਹੈ ਹਿਰਦੇ ਨੂੰ। ਪਰ ਸਾਹਿਬ ਆਖਦੇ ਨੇ, ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। ਰਾਮ ਰਾਮ ਸਾਰਾ ਜਗਤ ਕਰ ਰਿਹਾ, ਪਰ ਮਿਲ ਕਿਉਂ ਨਹੀਂ ਰਿਹਾ? ਫਿਰ ਸਾਹਿਬ ਬਾਣੀ ਫਰਮਾਉਂਦੇ, ਸੋਈ ਰਾਮ ਸਭੈ ਕਹੈ। ਸਾਰਾ ਜਗਤ ਰਾਮ ਰਾਮ ਕਰ ਰਿਹਾ ਹੈ, ਪਰ ਸਤਿਗੁਰੂ ਪਾਤਸ਼ਾਹ ਜਿਸ ਰਾਮ ਦਾ ਜ਼ਿਕਰ ਕਰਦੇ ਨੇ, ਉਹ ਜਨਮ ਮਰਨ ਤੋਂ ਰਹਿਤ ਹੈ। ਉਹ ਜੰਮਦਾ ਨਹੀਂ ਹੈ, ਉਹਨੂੰ ਕੋਈ ਮਨੁੱਖ ਜਨਮ ਨਹੀਂ ਦੇ ਸਕਦਾ ਉਸ ਰੱਬ ਨੂੰ, ਜਿਸ ਨੂੰ ਸਾਹਿਬ ਜਪਜੀ ਸਾਹਿਬ 'ਚ ਫਰਮਾਉਂਦੇ ਨੇ, ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਉਹ ਸਾਡਾ ਬਣਾਇਆ ਨਹੀਂ ਬਣਦਾ। ਸਾਡੇ ਕੀਤਿਆਂ ਕੁਝ ਨਹੀਂ ਹੁੰਦਾ। ਉਹ ਤਾਂ ਆਪਣੇ ਆਪ ਤੋਂ ਪੈਦਾ ਹੋਇਆ ਹੈ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਆਖਦੇ ਨੇ ਆਪਣੇ ਆਪ ਤੋਂ ਪੈਦਾ ਹੋਇਆ ਉਹ, ਉਹਨੂੰ ਕਿਸੇ ਨੇ ਜਨਮ ਨਹੀਂ ਦਿੱਤਾ। ਜਿਹਨੂੰ ਸਾਹਿਬ ਬਾਣੀ ਵਿੱਚ ਫਰਮਾਉਂਦੇ ਨੇ, ਸੋ ਮੁਖ ਜਲੋਂ ਜਿਤ ਕਹੈ ਠਾਕੁਰ ਜੋਨੀ। ਉਹ ਮੂੰਹ ਸੜ ਜਾਵੇ ਜਿਹੜਾ ਆਖਦਾ ਰੱਬ ਜੂਨਾਂ ਵਿੱਚ ਆਇਆ ਹੈ। ਧਰਮ ਦੀ ਦੁਨੀਆ ਅੰਦਰ ਲਿਖਣ ਵਾਲਿਆਂ ਨੇ ਜਦੋਂ ਕਲਮਾਂ ਚਲਾਈਆਂ ਨਾ, ਭਾਵਨਾ ਦੇ ਵਹਿਣ ਵਿੱਚ ਵਹਿੰਦਿਆਂ ਇਹ ਗੱਲਾਂ ਲਿਖ ਦਿੱਤੀਆਂ ਵੀ ਰੱਬ ਉਤਰ ਕੇ ਆ ਗਿਆ, ਰੱਬ ਆ ਗਿਆ। ਪਰ ਸਤਿਗੁਰੂ ਆਖਦੇ ਨੇ ਸਾਰੀ ਸਰੀਰਾਂ ਅੰਦਰ ਰੱਬ ਦੀ ਜੋਤ ਹੈ, ਸਭ ਥਾਵੀਂ ਰੱਬ ਹੈ, ਸਭਨਾਂ ਦੇ ਵਿੱਚ ਹੀ ਪਰਮਾਤਮਾ ਹੈ। ਘਟ ਘਟ ਮੈਂ ਹਰਿ ਜੂ ਵਸੈ, ਸੰਤਨ ਕਹਿਓ ਪੁਕਾਰ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਫਰਮਾਉਂਦੇ ਨੇ ਹਰੇਕ ਹਿਰਦੇ ਅੰਦਰ ਰੱਬ ਹੈ, ਪਰ ਵੇਖਣ ਦੀ ਅੱਖ ਨਹੀਂ ਹੈ, ਸਮਝਣ ਵਾਲੀ ਮੱਤ ਨਹੀਂ ਹੈ। ਇਸ ਕਰਕੇ ਸੋਝੀ ਨਾ ਹੋਣ ਕਰਕੇ ਮਨੁੱਖ ਖੁਆਰ ਹੈ, ਤੇ ਖੁਆਰ ਹੋਇਆ ਪੁਰਸ਼ ਕਿਸੇ ਟਿਕਾਣੇ ਤੇ ਨਹੀਂ ਲੱਗਦਾ, ਮੰਜ਼ਿਲ ਉੱਤੇ ਨਹੀਂ ਅਪੜਦਾ। ਤੇ ਇਹਦੀ ਖੁਆਰੀ ਹੀ ਇਹਨੂੰ ਇੰਨੀ ਕੁ ਦੂਰ ਲੈ ਗਈ ਹੈ, ਇਹ ਫਿਰ ਵੀ ਆਪਣੀ ਮੱਤ ਤੇ ਮਾਣ ਕਰ ਰਿਹਾ ਹੈ। ਖੈਰ ਸਾਹਿਬ ਆਖਦੇ ਨੇ, ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। ਇਹਨੂੰ ਮਿਲ ਨਹੀਂ ਰਿਹਾ ਰਾਮ। ਸਾਹਿਬ ਆਖਦੇ, ਮੂੜੇ ਰਾਮ ਜਪੋ ਗੁਣ ਸਾਰ। ਹੇ ਮੂਰਖ, ਆਪਣੇ ਅੰਦਰਲੀ ਦਸ਼ਾ ਨੂੰ ਸਾਹਮਣੇ ਲਿਆ ਕੇ ਵੀ ਅਖੀਰ ਅੰਤ ਵਿੱਚ ਕੀ ਹੋਣਾ ਹੈ? ਮੌਤ ਹੋਣੀ ਹੈ ਸਰੀਰ ਦੀ, ਫੌਤ ਹੋ ਜਾਣਾ ਹੈ, ਮਿੱਟੀ ਵਿੱਚ ਮਿਲ ਜਾਣਾ ਹੈ। ਫਿਰ ਕਿਉਂ ਨਹੀਂ ਰੱਬ ਨੂੰ ਚੇਤੇ ਕਰਦਾ?